ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ?
ਕਿਵੇਂ ਆ?
ਠੀਕ ਆ, ਵਧੀਆ।
ਕੀ ਕਰੀ ਜਾਂਦਾ ਸੀਗਾ?
ਸਪਰੇਅ ਕਰਨੀ, ਹੋਰ ਜੱਟਾਂ ਨੇ ਕੀ ਕਰਨਾ?
ਯਾਰ ਇੰਨੀ ਤਾਂ ਸੋਹਣੀ ਤੇਰੀ basmati ਖੜੀ ਆ ਤੇ ਤੂੰ ਤਾਂ ਪਹਿਲਾਂ ਵੀ ਸਪਰੇਅ ਕਰਤੀ, ਹੁਣ ਫੇਰ ਲੱਗਾ।
basmati ਆਉਂ ਆ ਵੀ ਇਹ ਫਸਲ ਇਹੋ ਜੀ ਆ ਵੀ ਵੱਢਣ ਤੱਕ ਜੇ ਆਪਾਂ ਇਹਦੀ ਦੇਖਭਾਲ ਨਹੀਂ ਕਰਦੇ ਤਾਂ ਕਈ ਵਾਰੀ ਬਣੀ ਬਣਾਈ ਫਸਲ ਵੀ ਖਰਾਬ ਹੋ ਜਾਂਦੀ ਆ।
ਹਾਂ, ਅੱਛਾ
ਇਹ ਜਿਹੜੀ ਸੋਹਣੀ ਖੜੀ ਆ ਦਾ ਰਾਜ ਇਹ ਆ ਵੀ ਦਵਾਈਆਂ ਭਾਵੇਂ ਥੋੜੀਆਂ ਕਰੋ ਪਰ ਬ੍ਰਾਂਡ ਚੰਗਾ ਕਰੋ।
ਅੱਛਾ। ਪਰ ਯਾਰ ਤੂੰ ਦੱਸਦਾ ਨਹੀਂ ਕਿੱਥੋਂ ਲੈ ਕੇ ਆਉਣਾ ਉਹਨਾਂ ਤੇ ਕਿਹੜੀ ਕਰਦਾ ਹੁੰਦਾ?
ਨਹੀਂ, ਦੱਸਣ ਦੀ ਤਾਂ ਗੱਲ ਇਹ ਆ ਵੀ ਆ ਪਏ ਆ Bayer ਦੀ ਦਵਾਈ ਆਪਾਂ ਵਰਤਦੇ ਆ ਜ਼ਿਆਦਾ।
ਅੱਛਾ,
ਆ nativo ਆ Bayer ਦੀ ਆ ਇਹ ਪੂਰੀ।
ਹਾਂ।
ਇਹ ਮਹਿੰਗੇ ਲੋਕ ਥੋੜਾ ਜਿਹਾ ਮਹਿੰਗੇ ਰੇਟ ਤੋਂ ਚੱਲ ਜਾਂਦੇ ਆ।
ਨਹੀਂ ਇਹ ਇਹ ਕਾ ਹੈ ਕਾਹਦੇ ਵਾਸਤੇ ਮਤਲਬ?
ਇਹ ਹੈਗੀ ਆ ਜੀ ਜਿਵੇਂ ਆਪਾਂ ਫੰਗੀ ਸਾਈਡ ਕਹਿ ਲਈਏ ਵੀ ਉੱਲੀ ਰੋਗਾਂ ਤੋਂ ਬਚਾਉਣ ਵਾਸਤੇ ਆ ਇਹ।
ਹਾਂ, ਅੱਛਾ।
ਇਹ ਕੀਤੀ ਹੋਵੇ ਤਾਂ ਸਵਾਲ ਨਹੀਂ ਪੈਦਾ ਹੁੰਦਾ ਥੱਲਿਓਂ ਜੜ ਗਲ ਜੇ ਫਸਲ ਦੀ।
ਉਹ ਇੱਕ ਗੱਲ ਕਰਦੇ ਆ।
ਜਿਹੜੀ ਆਹ viego ਆ, ਇਹ ਹੈਗੀ ਬਹੁਤ ਵਧੀਆ ਸੁੰਡੀ ਦੀ ਰੋਕਥਾਮ ਵਾਸਤੇ, ਜਿਹੜੀ ਇਹ viego ਦੀ ਦਵਾਈ ਆ ਬਹੁਤ ਵਧੀਆ।
ਅੱਛਾ
ਤੇ ਆਹ ਜਿਹੜੀ ਅਸੀਂ ਗੁਲਮੋਹਰ ਕੀਤੀ ਆ ਨਾਲ, ਇਹ ਕੀਤੀ ਹੈਗੀ ਆ ਤੇਲੇ ਤੋਂ।
ਅੱਛਾ, ਹਾਂ,
ਜਿਵੇਂ ਹੁਣ ਆਹ ਫਸਲ ਆ, ਇਹਨੂੰ ਇਹਦੀ ਜਖਣਾ ਉਨੀ ਸੁੰਡੀ ਨੇ ਨਹੀਂ ਕੱਢਣੀ ਜਿੰਨੀ ਤੇਲੇ ਨੇ ਕੱਢਣੀ ਆ, ਕਿਉਂਕਿ ਜਿਹੜੀ ਮੌਸਮ ਦੇ ਵਿੱਚ ਹੁਮਸ ਆ, ਮੌਸਮ ਦੇ ਵਿੱਚ ਹੁਮਸ ਦੇ ਨਾਲ ਤੇਲਾ ਪੈਣਾ ਹੀ ਪੈਣਾ।
ਅੱਛਾ, ਹਾਂ। ਆਹੋ, ਵੀ ਜਿਵੇਂ ਮਤਲਬ ਬੱਦਲ ਆ ਜਾਂਦਾ।
ਜੇ ਤੇਲਾ ਪੈ ਗਿਆ ਸਮਝ ਲਓ ਥੋੜੀ ਦੌਗੀ ਦੇ ਵਿੱਚ, ਤੇ ਕੱਲ ਨੂੰ ਉਹ ਪੂਰਾ ਜ਼ਿਆਦੇ ਅੱਧੇ ਕਿਆਰੇ ਦੇ ਵਿੱਚ ਤੇਲਾ ਫੈਲ ਜਾਣਾ।
ਓਕੇ,
ਤੇ ਜਿਹੜੀ nativo ਆ, ਇਹਦਾ ਕੰਮ ਇਹ ਹੁੰਦਾ ਵੀ ਜੇ ਇਹਦੀ ਜੜ ਗਲੂਗੀ ਤੇ ਜੜ ਗਲੂਗੀ ਤਾਂ ਫਸਲ ਖਤਮ ਆ।
ਹਾਂ ਹਾਂ, ਉਹ ਤਾਂ ਫਿਰ ਥੱਲੋਂ ਵੀ ਜਮਾਂ ਹੋ ਜਾਣੀ ਆ।
ਹਾਂ, ਫਿਰ ਉਹ ਵਿਛ ਜਾਂਦੀ ਆ। ਜਿਹੜਾ ਇੰਨੀ ਸਾਫ਼ ਖੜੀ ਆ, ਇਹਦਾ ਰਾਜ ਇਹੀ ਆ ਵੀ ਅਸੀਂ ਇਹੀ ਦੋ ਵਾਰੀ ਰਿਪੀਟ ਕੀਤੀ ਆ ਦਵਾਈ ਅਰਕੀ।
ਅੱਛਾ।
ਤੇ ਇਹ ਜਿਹੜੀ ਮਹਿੰਗੀ ਦਵਾਈ ਆ ਹਰ ਇੱਕ ਕਿਸਾਨ ਭਰਾ ਕਰਦਾ ਨਹੀਂ।
ਲੈ ਵੀ ਮਿੱਤਰੋ, basmati ਨਾ ਬਾ ਕਮਾਲ ਖੜੀ ਆ, ਬਾ ਕਮਾਲ। ਇੱਕ ਤਾਂ ਹੁੰਦੀ ਨਾ ਵੀ ਊਂ ਹੀ ਝੁਰਮੜ ਜਾ ਬਣਿਆ ਪਿਆ ਨਾ, ਆ ਤਾਂ ਨਾ ਦੂਰੋਂ ਖੜਿਆ ਆਸ-ਪਾਸ ਕੋਈ ਰਾਹ ਤੋਂ ਜਾਂਦਾ ਨਾ ਦੀਂਦਾ ਹੈ ਕਿ basmati ਖੜੀ ਆ। ਪਰ ਜੇ ਸਪਰੇਅ ਦੀ ਗੱਲ ਕਰੀਏ, ਚਾਚਾ ਸਾਡਾ ਪਹਿਲਾਂ ਤਾਂ ਕਿਸੇ ਨੂੰ ਦੱਸਦਾ ਹੀ ਨਹੀਂ ਸੀਗਾ, ਪਰ ਜੇ ਅੱਜ ਦੱਸਿਆ ਤਾਂ ਇਹਨੇ ਕੱਲੀਆਂ ਸਪਰੇਆਂ ਦਾ ਨਾਂ ਦੱਸਤਾ ਤੇ ਲੈ ਕੇ ਕੀ ਤੋਂ ਆਉਂਦਾ ਹਜੇ ਉਹ ਨਹੀਂ ਦੱਸਿਆ। ਤੂੰ ਲੈ ਕੇ ਕੀ ਤੋਂ ਆਉਣਾ ਚਾਚਾ, ਪਹਿਲਾਂ ਤਾਂ ਉਹ ਦੱਸ ਯਾਰ ਬੰਦਾ।
ਲੈ ਕੇ ਤਾਂ ਵੈਸੇ ਤਾਂ ਜਿਹੜੇ Bayer ਦਾ ਕੰਮ ਕਰਦੇ ਆ ਡੀਲਰ ਆ, ਜਿੱਥੋਂ ਮਰਜ਼ੀ ਮਿਲ ਲੈ ਲਓ, ਪਰ ਆਪਾਂ ਨੇੜੇ ਦਾ ਸ਼ਹਿਰ ਆ ਆਪਣੇ ਪਵਨ ਕੁਮਾਰ ਕੇ ਬੱਧਨੀ ਵਾਲੇ ਜਿਹੜੇ, ਉਹ ਆਪਾਂ ਕਾਫੀ ਟਾਈਮ ਤੋਂ ਉਹਨਾਂ ਨਾਲ ਜੁੜੇ ਆ ਤੇ ਬਹੁਤ ਵਧੀਆ ਬ੍ਰਾਂਡ ਰੱਖਦੇ ਆ, ਕੋਈ ਡੁਪਲੀਕੇਟ ਉਹਨਾਂ ਦੇ ਵਿੱਚ ਹੈ ਨਹੀਂਗੀ।
ਹਾਂ ਹਾਂ, ਅੱਛਾ, ਠੀਕ ਠੀਕ ਆ।
ਜਿਹੜੀ ਉਹ ਚੀਜ਼ ਕਹਿ ਕੇ ਦਿੰਦੇ ਆ ਤੇ ਉਹ ਨਿਕਲਦੀ ਆ।
ਮਤਲਬ ਬੰਦੇ ਹੈਗੇ ਆ ਜੇ ਆਪਾਂ ਕਹੀਏ ਚੰਗੇ ਪ੍ਰੋਡਕਟ ਰੱਖਣ ਵਾਲੇ ਬੈਠੇ ਆ।
ਠੀਕ ਵਧੀਆ, ਜਦੋਂ ਦਾ ਸਾਡਾ ਉਹਨਾਂ ਨਾਲ ਵਾਹ ਪਿਆ ਏ, ਜਾਣੀ ਦਵਾਈ ਦੀ ਕੋਈ ਸ਼ਿਕਾਇਤ ਨਹੀਂ ਆਈ।
ਠੀਕ ਆ।
ਹਾਂ
ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ ਬਾਈ, ਜਿਹੜੇ ਇਹ ਪ੍ਰੋਡਕਟ ਪਏ ਆ ਨਾ, ਮੇਨ ਤਾਂ ਗੱਲ ਇਹ ਕੰਪਨੀ ਦੇ ਆ, ਦੂਜੀ ਗੱਲ ਇਹਨਾਂ ਦੇ ਉੱਤੇ ਨਾ ਬਾਰਕੋਡ ਲੱਗਾ ਹੁੰਦਾ ਏ, ਤੇ ਸਾਨੂੰ ਸਾਡੇ ਚਾਚੇ ਨੇ ਵੀ ਦੱਸਿਆ ਤੇ ਉਹ ਬਾਈ ਹੁਣਾਂ ਨੇ ਵੀ ਪਹਿਲਾਂ ਦੱਸਿਆ ਸੀ, ਆਹ ਬਾਰਕੋਡ ਆ ਮਿੱਤਰੋ। ਤੇ ਤੁਸੀਂ ਜਦੋਂ ਵੀ ਦਵਾਈ ਲੈਣੀ ਆ, ਆਹ ਬਾਰਕੋਡ ਤੇ ਸਕੈਨ ਜ਼ਰੂਰ ਕਰਿਓ। ਤੇ ਲਗਭਗ ਇਹਦੇ ਤੇ ਮੈਨੂੰ ਲੱਗਦਾ ਚਾਚਾ ਆਪਾਂ ਦੋ ਸਪਰੇਆਂ ਕੀਤੀਆਂ ਕਿ ਤਿੰਨ ਕੀਤੀਆਂ ਹਜੇ?
ਨਾ, ਦੂਜੀ ਸਪਰੇਅ ਹੈ।
ਲੱਗਦੀ ਬਾਈ ਦੂਜੀ ਤੁਹਾਨੂੰ ਆਪ ਦੱਸਿਓ ਮੇਰੇ ਬਾਈ। ਇੱਕ ਹੋਰ ਤੁਹਾਨੂੰ basmati ਅਸੀਂ ਇੱਧਰਲੇ ਪਾਸੇ ਉਹ ਵੀ ਦਿਖਾਵਾਂਗੇ, ਉਹ ਵੀ ਸਾਡੇ ਸੱਜਣ ਦੂਈ ਆ।
ਉਹ ਪੱਕਣ ਤੇ ਆਈ।
ਆਹ ਮੁੰਡਾ ਬਾਈ ਖੜਾ ਆਪਣਾ ਭਰਾ ਗੁਰਪ੍ਰੀਤ। ਤੇ ਗੁਰਪ੍ਰੀਤ ਮੈਨੂੰ ਲੱਗਦਾ ਲਗਭਗ ਤੇਰੀ basmati ਤਾਂ ਸਾਰੀ ਪੱਕੀ ਹੋਈ ਆ ਹਨਾ?
ਹਾਂ ਬਈ, ਬਸ ਦਸ ਦਿਨਾਂ ਤੱਕ ਵੱਢੀ ਜਾਊਗੀ।
ਤੇ ਤੂੰ ਕਿੰਨੀਆਂ ਕਰਤੀਆਂ ਸਪਰੇਆਂ ਸਹੀ ਮੈਨੇ?
ਮੈਂ ਤਿੰਨ ਕਰਤੀਆਂ ਬਈ।
ਤਿੰਨ ਕੀਤੀਆਂ। ਕੀਤੀਆਂ ਇਹੀ ਆ।
ਇਹੀ ਵਾਇਰ ਦੀ ਕੀਤੀ।
ਲੈ ਵੀ ਮਿੱਤਰੋ, ਇਹ ਤਾਂ ਹਜੇ ਪਕਾਵੇ ਤੇ ਹਜੇ ਆਪਾਂ ਕਹਿ ਦਈਏ ਨਹੀਂ ਪਹੁੰਚੀ, ਪਰ ਇੱਕ ਉਧਰਲੇ ਪਾਸੇ ਆ, ਉਹਦਾ ਮੈਂ ਵਿੱਚ ਕਲਿੱਪ ਲਾਉਂਗਾ, ਉਹ ਤੁਸੀਂ ਆਪ ਹੀ ਦੇਖ ਲਿਓ। basmati ਬਹੁਤ ਸੋਹਣੀ ਖੜੀ ਆ ਮਿੱਤਰੋ। ਤੇ ਕਿਸੇ ਭਰਾ ਨੇ ਵੀ ਜਿਹੜੀ ਦਵਾਈ ਲੈਣੀ ਆ ਬੱਧਨੀ ਸ਼ਹਿਰ ਦੇ ਨੇੜੇ, ਠੀਕ ਆ, ਕੋਈ ਵੀ ਪਿੰਡ ਆ, ਤਾਂ ਪਵਨ ਕੁਮਾਰ ਆ, ਠੀਕ ਆ, ਉਹਨਾਂ ਕੋਲੋਂ ਲੈ ਸਕਦਾ। ਮੈਂ ਉਹਨਾਂ ਦਾ ਨੰਬਰ ਵੀ ਦੇ ਦੂੰਗਾ ਵਿੱਚ। ਪਰ ਇੱਕ ਤੁਹਾਨੂੰ ਹੋਰ ਗੱਲ ਦੱਸਦੀ, ਉਹ ਕੰਪਨੀ ਦੀ ਦਵਾਈ ਰੱਖਦੇ ਆ। ਸਾਡੇ ਚਾਚੇ ਵਰਗੇ, ਸਾਡੇ ਭਰਾ ਵਰਗੇ ਜਿਹੜੇ ਉੱਥੋਂ ਦਵਾਈ ਲੈ ਕੇ ਆਉਂਦੇ ਮਿੱਤਰੋ, ਬਹੁਤ ਵਧੀਆ ਰਿਜ਼ਲਟ ਆ ਫਸਲ ਦਾ। ਤਾਂ ਤੁਸੀਂ ਵੀ ਜਰੂਰ ਪਹੁੰਚੋ ਉਹਨਾਂ ਕੋਲ। ਤੇ ਇਹਨਾਂ ਨੇ ਦੂਜੀ ਸਪਰੇਅ ਕੀਤੀ ਆ, ਤਾਂ ਮਿੱਤਰੋ ਫਸਲ ਜਿਹੜੀ ਬਹੁਤ ਸੋਹਣੀ ਹਰੀ ਭਰੀ ਖੜੀ ਆ। ਤੇ ਪ੍ਰਮਾਤਮਾ ਸਾਰਿਆਂ ਦੀਆਂ ਫਸਲਾਂ ਇਦਾਂ ਹੀ ਰੱਖੇ ਤੇ ਵਧੀਆ ਸਪਰੇਅ ਕਰਿਆ ਕਰੋ ਮਿੱਤਰੋ। ਵੀ ਜੇ ਆਪਾਂ ਗੱਲ ਕਰੀਏ ਨਾ, ਜਦੋਂ ਆਪਾਂ ਸਪਰੇਅ ਕਰਦੇ ਪੈਸੇ ਲਾਉਣ ਲੱਗੇ ਵੇਨੇ ਹੁੰਨੇ ਆ, ਤੇ ਆਪਾਂ ਕਹਿੰਦੇ ਝਾੜ ਵੀ ਸਾਨੂੰ ਵਧੀਆ ਹੋਵੇ, ਪਰ ਜੇ ਇਕੱਲੇ ਝਾੜ ਪਿੱਛੇ ਜਾਣਾ ਨਾ ਮਿੱਤਰੋ, ਤੇ ਆਪਾਂ ਨੂੰ ਰੁਪਈਏ ਲਾ ਕੇ ਵਧੀਆ ਸਪਰੇਅ ਕਰਨੀ ਪੈਣੀ ਆ। ਕੰਪਨੀ ਦੀ ਸਪਰੇਅ ਕਰਿਆ ਕਰੋ। ਪਹੁੰਚੋ ਸਾਡੇ ਭਰਾ ਪਵਨ ਕੁਮਾਰ ਪਨੀਤ ਕੀ ਦੁਕਾਨ ਤੇ, ਤੇ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰਿਓ, ਕਿਉਂਕਿ ਕਿਸਾਨ ਭਰਾਵਾਂ ਵਾਸਤੇ ਆ ਕਿ ਜੇ ਕਿਸੇ ਭਰਾ ਨੇ ਵੀ ਸਪਰੇਅ ਲੈਣੀ, ਉਹਨੂੰ ਕਿਸੇ ਤਰ੍ਹਾਂ ਦੀ ਵੀ ਲੈਣੀ ਆ, ਉਹ ਵੀ ਉਹ ਜਾਣਕਾਰੀ ਵਧੀਆ ਰਾਹ ਪਾਉਣ ਵਾਲੇ ਬੰਦੇ ਆ, ਤਾਂ ਜਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ।